ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਮਰੀਕਾ ਦੇ ਫੌਜੀ ਜਹਾਜ਼ ਦੇ ਵਿੱਚ 104 ਭਾਰਤੀ ਜਿਹੜੇ ਹੈ, ਉਹ ਅੰਮ੍ਰਿਤਸਰ ਦੇ ਹਵਾਈ ਅੱਡੇ ਦੇ ਉੱਤੇ ਲਿਆ ਕੇ ਛੱਡ ਦਿੱਤੇ ਗਏ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਵਰਤਾਓ ਕੀਤਾ ਗਿਆ, ਜਿਸ ਤਰ੍ਹਾਂ ਨਾਲ ਉਹਨਾਂ ਨੂੰ 10 ਦਿਨ ਪਹਿਲਾਂ ਗ੍ਰਿਫਤਾਰ ਕਰੀ ਰੱਖਿਆ ਤੇ ਉਹਨਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਤੇ ਉਹਨਾਂ ਨੂੰ ਉੱਠਣ ਬੈਠਣ ਨਹੀਂ ਦਿੱਤਾ ਗਿਆ ਰਸਤੇ ਦੇ ਵਿੱਚ, ਉਹ ਬਹੁਤ ਹੀ ਨਿੰਦਣਯੋਗ ਹੈ। ਜਿਸ ਤਰ੍ਹਾਂ ਦਾ ਵਰਤਾਓ ਇਹ ਕੀਤਾ ਹੈ ਅਮਰੀਕਾ ਨੇ, ਇਹ ਭਾਰਤ ਨੂੰ ਇਸ ਦਾ ਸਖਤ ਨੋਟਿਸ ਲੈਣਾ ਚਾਹੀਦਾ ਸੀ। ਠੀਕ ਹੈ, ਗੈਰ ਕਾਨੂੰਨੀ ਭਾਰਤੀਆਂ ਨੂੰ ਭੇਜਣ ਦਾ ਉਹਦਾ ਤੌਰ ਤਰੀਕਾ ਹੈਗਾ। ਕੁਝ ਦਿਨ ਪਹਿਲਾਂ ਸਾਡੇ ਵਿਦੇਸ਼ ਮੰਤਰੀ ਸ਼੍ਰੀ ਜੈ ਸ਼ੰਕਰ ਅਮਰੀਕਾ ਗਏ ਸੀਗੇ, ਉੱਥੇ ਟਰੰਪ ਦੇ ਜਿਹੜਾ ਸਮਾਗਮ ਸੀ, ਉਦੋਂ ਬਾਅਦ ਉਹਨੇ ਸੁਨੇਹਾ ਲੈ ਕੇ ਆਉਂਦਾ ਕਿ ਨਰਿੰਦਰ ਮੋਦੀ ਜੀ ਜਾ ਕੇ ਅਮਰੀਕਾ ਦੇ ਵਿੱਚ ਟਰੰਪ ਨੂੰ ਮਿਲਣਗੇ। ਚਾਹੀਦਾ ਤਾਂ ਇਹ ਸੀ ਵੀ ਜਿਹੜੀ ਇਹ ਗੱਲ ਹੈ, ਉਹ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਦਰਮਿਆਨ ਗੱਲਬਾਤ ਦੇ ਰਾਹੀਂ ਇਹਨਾਂ ਨੂੰ ਕਿਵੇਂ ਵਾਪਸ ਭੇਜਣਾ, ਕੀ ਤੌਰ ਤਰੀਕਾ ਹੋਵੇ, ਉਹਦੇ ਤੇ ਉਹਦੀ ਬਹਿਸ ਹੁੰਦੀ, ਉਹਦੇ ਤੌਰ ਤਰੀਕਾ ਕੱਢਿਆ ਜਾਂਦਾ। ਪਰ ਇਹ ਬਹੁਤ ਹੀ ਸਾਡੇ ਦੇਸ਼ ਦੀ ਬਹੁਤ ਵੱਡੀ ਬੇਇੱਜ਼ਤੀ ਹੈ ਇਸ ਗੱਲ ਦੇ ਵਿੱਚ ਕਿ ਇੱਕ ਦੇਸ਼ ਦਾ ਰਾਸ਼ਟਰਪਤੀ ਗੁੰਡਿਆਂ ਦੀ ਤਰ੍ਹਾਂ ਨਾਲ ਫੌਜੀਆਂ ਦੇ ਜਹਾਜ਼ਾਂ 'ਚ ਭਰ ਕੇ ਬੰਦਿਆਂ ਨੂੰ ਇੱਥੇ ਛੱਡਦਾ ਲਿਆ ਕੇ, ਵੀ ਜਿਵੇਂ ਉਹ ਜਾਣ ਬੁੱਝ ਕੇ ਕੋਈ ਕ੍ਰਿਮੀਨਲ ਇਸ ਕਿਸਮ ਲਈ ਗਏ ਹੋਣ। ਜਦ ਕਿ ਅਮਰੀਕਾ ਦੇ ਵਿੱਚ ਜਿੰਨੇ ਵੀ ਅਮਰੀਕਾ ਦੀ ਤਰੱਕੀ ਹੈ, ਉਹ ਬਾਹਰ ਦੇ ਦੇਸ਼ ਦੇ ਲੋਕਾਂ ਨੇ ਉੱਥੇ ਜਾ ਕੇ ਕੰਮ ਕਰਕੇ ਉਹਦੀ ਤਰੱਕੀ 'ਚ ਹਿੱਸਾ ਪਾਇਆ ਹੋਇਆ ਹੈ। ਠੀਕ ਹੈ, ਕਾਨੂੰਨੀ ਵੀ ਗਏ ਹੈ, ਗੈਰ ਕਾਨੂੰਨੀ ਵੀ ਗਏ ਹੈ ਤੇ ਹਿੱਸਾ ਉੱਥੇ ਸਾਰਿਆਂ ਨੇ ਪਾਇਆ ਹੈ। ਤੇ ਟਰੰਪ ਦਾ ਇਹ ਜਿਹੜਾ ਵਤੀਰਾ ਹੈ, ਉਹਦਾ ਸਖਤ ਨੋਟਿਸ ਲੈਣਾ ਬਣਦਾ ਹੈਗਾ ਭਾਰਤ ਨੂੰ। ਪਰ ਭਾਰਤ ਚੁੱਪ ਕਰਕੇ ਭਿੱਜੀ ਬਿੱਲੀ ਬਣਿਆ ਹੋਇਆ ਇਹ ਸਾਰੀ ਗੱਲ ਨੂੰ ਮਤਲਬ ਇੱਕ ਭਾਣਾ ਮੰਨਣ ਦੀ ਤਰ੍ਹਾਂ ਮੰਨ ਰਿਹਾ ਹੈ। ਤੇ ਦੇਸ਼ ਦੇ ਲੋਕਾਂ ਨੂੰ, ਅਣਖੀ ਲੋਕਾਂ ਨੂੰ ਇਸ ਦੇ ਵਿਰੁੱਧ ਆਵਾਜ਼ ਚੱਕਣੀ ਚਾਹੀਦੀ ਹੈ। ਤੇ ਜਿਹੜਾ ਮੋਦੀ ਹੈ, ਜਿਹੜਾ my friend Trump ਕਹਿ ਕੇ ਤੇ ਟਰੰਪ ਨੂੰ ਨਮਸਤੇ ਟਰੰਪ ਕਰਕੇ ਇੱਥੇ ਵੱਡੇ ਵੱਡੇ ਸਮਾਗਮ ਕਰਦਾ ਹੈ ਤੇ ਅਮਰੀਕਾ 'ਚ ਜਾ ਕੇ ਉੱਥੇ ਲਈ ਟਰੰਪ ਲਈ ਵੋਟਾਂ ਮੰਗਦਾ ਹੈ, ਇਸ ਵਾਰ ਟਰੰਪ ਸਰਕਾਰ ਦੇ ਨਾਂ ਦੇ ਉੱਤੇ ਵੋਟਾਂ ਮੰਗਦਾ ਹੈ, ਉਸ ਮੋਦੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਇਸ ਤਰ੍ਹਾਂ ਦਾ ਕਰਾਉਂਦਾ ਹੈ। ਬਲਕਿ ਉਹਨੂੰ ਇੱਕ ਵਾਰ ਤਾਂ ਇਹ ਜ਼ਰੂਰ ਹੀ ਅਨਾਉਂਸ ਕਰਨਾ ਚਾਹੀਦਾ ਹੈ ਵੀ ਇਸ ਦੇ ਰੋਸ ਵਜੋਂ ਮੈਂ ਉੱਥੇ ਨਹੀਂ ਜਾਊਂਗਾ, ਤੇ ਜੇ ਕੋਈ ਗੱਲ ਕਰਨੀ ਹੈ ਤਾਂ ਉਹ ਬੰਦਿਆਂ ਦੀ ਤਰ੍ਹਾਂ ਗੱਲ ਕਰੇ ਟਰੰਪ। ਇਹ ਕੋਈ ਤੌਰ ਤਰੀਕਾ ਨਹੀਂ ਹੈਗਾ ਸਰਕਾਰਾਂ ਦਾ ਆਪਸ ਦੇ ਵਿੱਚ।
ਦੂਜਾ ਤੇ ਜਿਹੜੀ ਗਾਜ਼ਾ ਦੇ ਵਿੱਚ ਜੰਗਬੰਦੀ ਹੋਈ ਹੈ, ਉਹਦਾ ਜਿਹੜਾ ਪਹਿਲਾ ਫੇਜ਼ ਹੈ ਖਤਮ ਹੋਣ ਵਾਲਾ ਹੈ। ਦੂਜੇ ਫੇਜ਼ ਬਾਰੇ ਗੱਲਬਾਤ ਹੋਣੀ ਸੀ। ਉਹਦੀ ਜਿਹੜੀ ਵਿਚੋਲਗਿਰੀ ਹੈ ਉਹ ਅਮਰੀਕਾ ਤੇ ਕਤਰ ਨੇ ਕਰਵਾਈ ਸੀ। ਅਮਰੀਕਾ ਦੇ ਵਿੱਚ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਗਿਆ ਹੋਇਆ ਪਰਸੋਂ ਦਾ। ਕੱਲ੍ਹ ਉਹਨਾਂ ਦੀ ਸਾਂਝੀ ਕਾਨਫਰੰਸ ਹੋਈ ਤੇ ਲੋਕਾਂ ਦੀ ਨਿਗਾਹ ਤਾਂ ਇਸ ਗੱਲ ਦੇ ਉੱਤੇ ਸੀ ਕਿ ਗਾਜ਼ਾ ਦੇ ਵਿੱਚ ਕੋਈ ਚੰਗਾ ਸਨਮਾਨਯੋਗ ਹੱਲ ਨਿਕਲੇ ਸਾਰੀ ਗੱਲ ਦਾ। ਪਰ ਉੱਥੇ ਜਿਹੜੀ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਬੋਲਦਿਆਂ ਹੋਇਆਂ ਟਰੰਪ ਨੇ ਕਿਹਾ ਕਿ ਅਸੀਂ ਜਿਹੜੀ ਗਾਜ਼ਾ ਹੈ ਉਹ ਸਾਰੀ ਪੱਟੀ ਦੇ ਉੱਤੇ ਅਸੀਂ ਕਬਜ਼ਾ ਕਰਾਂਗੇ, ਅਮਰੀਕਾ ਕਬਜ਼ਾ ਕਰੂਗਾ। ਤੇ ਉੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਪਹਿਲਾਂ ਉਹਨੇ ਇੱਕ ਦਿਨ ਵੈਸੇ ਪਹਿਲਾਂ ਕਿਹਾ ਸੀਗਾ ਕਿ ਜਿਹੜਾ ਮਿਸਰ ਤੇ ਜਾਰਡਨ ਹੈ, ਉਹ ਸਾਰੇ ਜਿਹੜੇ ਫਲਸਤੀਨੀ ਲੋਕ ਹੈ ਉਹਨਾਂ ਨੂੰ ਆਪਣੇ ਆਪਣੇ ਦੇਸ਼ਾਂ 'ਚ ਲੈ ਜੇ। ਤੇ ਕੱਲ੍ਹ ਉਹਨੇ ਦੁਬਾਰਾ ਫੇਰ ਕਿਹਾ ਵੀ ਹੋਰ ਅਰਬ ਦੇਸ਼ ਵੀ ਤੇ ਮਿਸਰ ਤੇ ਜਾਰਡਨ ਉਹਨਾਂ ਨੂੰ ਲੈ ਲੈਣ ਆਪਦੇ ਵਿੱਚ, ਤੇ ਉਹ ਜਿਹੜੀ ਧਰਤੀ ਜਿੱਥੇ ਬੰਬ ਹੀ ਬੰਬ ਪਏ ਹੈ, ਜਿਹੜੇ ਅਣਚੱਲੇ ਬੰਬ ਹੈ, ਉਹਨਾਂ ਨੂੰ ਠੀਕ ਕਰਨ ਦਾ, ਉੱਥੇ ਇੱਕ ਵਧੀਆ ਬਣਾਉਣ ਦਾ ਤੇ ਉੱਥੇ ਇੱਕ ਚੰਗੇ ਰੁਜ਼ਗਾਰ ਪੈਦਾ ਕਰਨ ਦਾ ਅਸੀਂ ਕੰਮ ਕਰਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਉੱਥੇ ਵਸਣਗੇ ਕੌਣ, ਉਹ ਕਹਿੰਦਾ ਉੱਥੇ ਦੁਨੀਆ ਦੇ ਲੋਕ ਵਸਣਗੇ। ਜੇ ਗਾਜ਼ਾ ਦੇ ਉੱਤੇ ਦੁਨੀਆ ਦੇ ਲੋਕ ਵਸਣਗੇ ਤਾਂ ਜਿਹੜੇ ਲੋਕ ਦੁਨੀਆ ਦੇ, ਜਿਨ੍ਹਾਂ ਨੂੰ ਤੁਸੀਂ 11 ਮਿਲੀਅਨ ਲੋਕ ਕਹਿੰਦੇ ਹੋ, 1 ਕਰੋੜ 10 ਲੱਖ ਲੋਕ ਕਹਿੰਦੇ ਹੋ, ਜਿਹੜੇ ਅਮਰੀਕਾ ਦੇ ਵਿੱਚ ਤੁਹਾਡੇ ਮੁਤਾਬਕ ਗੈਰ ਕਾਨੂੰਨੀ ਗਏ ਹੋਏ ਹੈ, ਉਹ ਅਮਰੀਕਾ 'ਚ ਕਿਉਂ ਨਾ ਵਸਣ ਫਿਰ? ਤੂੰ ਜਾ ਕੇ ਉੱਥੇ ਗਾਜ਼ਾ ਦੇ ਵਿੱਚ ਵਸਣਾ ਚਾਹੁੰਦਾ ਹੈ, ਇਹ ਕਹਿ ਕੇ ਕਿ ਦੁਨੀਆ ਦੇ ਲੋਕ ਵਸਣਗੇ, ਉੱਥੇ ਕਬਜ਼ਾ ਕਰਨਾ ਚਾਹੁੰਦਾ ਹੈ। ਇਹ ਲੋਕ ਤਾਂ ਤੇਰੇ ਉੱਥੇ ਕੰਮ ਕਰਨ ਗਏ ਹੋਏ ਹੈ, ਨਾ ਕਿ ਵਸਣ ਗਏ ਹੋਏ ਹੈ, ਨਾ ਕਿ ਉੱਥੇ ਕਬਜ਼ਾ ਕਰਨ ਗਏ ਹੋਏ ਹੈ, ਬਲਕਿ ਕੰਮ ਕਰਦੇ ਹੈ। ਸੋ ਇਸ ਕਰਕੇ ਇਹ ਦੂਹਰੇ ਮਿਆਰ ਜਿਹੜੇ ਹੈ ਚੱਲਣੇ ਨਹੀਂ ਗੇ। ਚੰਗੀ ਗੱਲ ਇਹ ਹੈ ਕਿ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਨੇ, ਉਹਨਾਂ ਨੇ ਇਹਦੇ ਉੱਤੇ ਇਤਰਾਜ਼ ਕਰਿਆ ਹੈਗਾ। ਆਸਟ੍ਰੇਲੀਆ ਜਿਹੜਾ ਬਹੁਤ ਸਾਰੇ ਗੱਲਾਂ ਦੇ ਵਿੱਚ ਅਮਰੀਕਾ ਦੇ ਨਾਲ ਹਾਂ ਨਾਲ ਹਾਂ ਭਰਦਾ ਹੁੰਦਾ ਹੈ, ਉਹ ਆਇਰਲੈਂਡ, ਚੀਨ ਤੇ ਆਪਣਾ ਨਿਊਜ਼ੀਲੈਂਡ, ਜਰਮਨੀ, ਰਸ਼ੀਆ, ਇਹਨਾਂ ਨੇ ਕੱਲ੍ਹ ਕਿਹਾ ਵੀ ਅਸੀਂ ਜਿਹੜੇ ਦੋ ਰਾਜਾਂ ਦਾ ਸਿਧਾਂਤ ਹੈ ਵੀ ਫਲਸਤੀਨ ਇੱਕ ਵੱਖਰਾ ਦੇਸ਼ ਤੇ ਇਜ਼ਰਾਈਲ ਇੱਕ ਵੱਖਰਾ ਦੇਸ਼, ਦੋਨੇ ਆਜ਼ਾਦ ਦੇਸ਼ਾਂ ਵਜੋਂ ਉੱਥੇ ਰਹਿਣ, ਅਸੀਂ ਇਸ ਦੇ ਹਾਮੀ ਹਾਂ ਤੇ ਇਹ ਜਿਹੜਾ ਟਰੰਪ ਦਾ ਬਿਆਨ ਹੈ ਇਸ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਇਸ ਤਰ੍ਹਾਂ UNO ਨੇ ਵੀ ਇਸ ਦੇ ਉੱਤੇ ਇਤਰਾਜ਼ ਜਤਾਇਆ ਹੈ। ਸਾਊਦੀ ਅਰਬੀਆ ਜਿਹੜਾ ਅਮਰੀਕਾ ਦੇ ਨਾਲ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਭਾਈਵਾਲ ਹੈ, ਉਹਨੇ ਵੀ ਕਿਹਾ ਕਿ ਜੀ ਅਸੀਂ ਆਜ਼ਾਦ ਫਲਸਤੀਨ ਦੇ ਹੱਕ 'ਚ ਹਾਂ।
ਹਮਾਸ ਨੇ ਕਿਹਾ ਕਿ ਵੀ ਜੇ ਆਹ ਗੱਲ ਹੋਊਗੀ ਤਾਂ ਉਹ ਸਾਰੇ ਖਿੱਤੇ ਦੇ ਵਿੱਚ ਅੱਗਾਂ ਲੱਗ ਜਾਣਗੀਆਂ ਤੇ ਉਹ ਬਚਣਾ ਨਹੀਂਗਾ ਖਿੱਤਾ। ਇਹ ਵੀ ਪਤਾ ਲੱਗਿਆ ਕਿ ਜਾਰਡਨ ਨੇ ਵੀ ਕਿਹਾ ਕਿ ਅਸੀਂ ਉਹ ਬੰਦਿਆਂ ਨੂੰ ਲਵਾਂਗੇ ਨਹੀਂ। ਫਿਰ ਇਹਦਾ ਮਤਲਬ ਹੈ ਇੱਕ ਹੋਰ ਜੰਗ ਲਈ ਸੱਦਾ ਹੈਗਾ ਟਰੰਪ ਦਾ ਤੇ ਅਸੀਂ ਇਹ ਸੱਦਾ ਪ੍ਰਵਾਨ ਕਰਦੇ ਹਾਂ। ਤੇ ਦੁਨੀਆ ਭਰ ਦੇ ਵਿੱਚ ਇਸ ਗੱਲ ਦਾ ਰੌਲਾ ਪਿਆ ਹੋਇਆ ਹੈ। ਪਰ my friend Trump ਕਹਿਣ ਵਾਲਾ ਮੋਦੀ, ਉਹਦੇ ਮੂੰਹ 'ਚ ਘੁੱਗਣੀਆਂ ਪਈਆਂ ਹੋਈਆਂ ਨੇ। ਕੱਲ੍ਹ ਦਾ ਉਹਦਾ ਬਿਆਨ ਮੈਂ ਦੋ ਤਿੰਨ ਕੁ ਅਖਬਾਰਾਂ ਦੇਖ ਲਈਆਂ ਨੇ। ਉਹਨਾਂ ਤਿੰਨਾਂ ਅਖਬਾਰਾਂ 'ਚ ਮੋਦੀ ਜੀ ਦਾ ਜਾਂ ਭਾਰਤ ਸਰਕਾਰ ਦਾ ਜਾਂ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦਾ ਜਾਂ ਵਿਦੇਸ਼ ਮੰਤਰੀ ਦਾ ਬਿਆਨ ਨਹੀਂ ਸੁਣਿਆ ਕਿ ਗਜ਼ਾ ਦੇ ਉੱਤੇ ਅਮਰੀਕਾ ਕਬਜ਼ਾ ਕਰੂਗਾ ਤੇ ਭਾਰਤ ਕੀ ਕਹਿੰਦਾ ਇਹਦੇ ਬਾਰੇ 'ਚ। ਭਾਰਤ ਸੰਨ 47 ਤੋਂ ਵੀ ਪਹਿਲਾਂ, ਜਦੋਂ ਤੋਂ ਅਜੇ ਇਜ਼ਰਾਈਲ ਬਣਿਆ ਵੀ ਨਹੀਂ ਸੀਗਾ, ਉਦੋਂ ਪਹਿਲਾਂ ਇਸ ਨੂੰ ਫਲਸਤੀਨ ਦੇ ਹੱਕ 'ਚ ਖੜ੍ਹਾ ਹੈਗਾ ਭਾਰਤ। ਚਾਹੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਰਹੀ ਹੋਵੇ, ਉਦੋਂ ਵੀ ਇਹ ਫਲਸਤੀਨ ਇੱਕ ਆਜ਼ਾਦ ਫਲਸਤੀਨ ਦੇ ਹੱਕ 'ਚ ਖੜ੍ਹਾ ਹੈ। ਪਰ ਅੱਜ ਇੱਕ ਅਮਰੀਕਾ ਵਰਗਾ ਦੇਸ਼ ਉੱਥੇ ਕਹਿੰਦਾ ਮੈਂ ਕਬਜ਼ਾ ਕਰ ਲੂੰਗਾ ਤੇ ਭਾਰਤ ਚੁੱਪ ਬੈਠਾ ਹੈ। ਭਾਰਤੀ ਲੋਕਾਂ ਨੂੰ, ਜਿਹੜੇ ਸਾਡੇ ਆਮ ਅਣਖੀਲੇ ਲੋਕ ਹੈ, ਜਿਹੜੇ ਆਜ਼ਾਦੀ ਦੇ ਆਪ ਵੀ ਪਰਵਾਨੇ ਹੈ ਤੇ ਦੂਜੇ ਲੋਕਾਂ ਦੀ ਆਜ਼ਾਦੀ ਲਈ ਵੀ ਆਪਣੀ ਆਵਾਜ਼ ਉਠਾਉਂਦੇ ਹੈ, ਅਸੀਂ ਉਸ ਗਜ਼ਾ ਦੀ ਤੇ ਫਲਸਤੀਨੀਆਂ ਦੀ ਆਜ਼ਾਦੀ ਦੇ ਹੱਕ 'ਚ ਖੜ੍ਹੇ ਹਾਂ ਤੇ ਪ੍ਰਧਾਨ ਮੰਤਰੀ ਮੋਦੀ ਤੇ ਉਹਦੀ ਸਰਕਾਰ ਦੀ ਪੂਰਨ ਨਿਖੇਧੀ ਕਰਦੇ ਹਾਂ ਕਿ ਉਹਦੇ ਮੂੰਹ 'ਚੋਂ ਇੱਕ ਲਫ਼ਜ਼ ਤੱਕ ਨਹੀਂ ਨਿਕਲਿਆ ਕੱਲ੍ਹ। ਇਹ ਫਰੈਂਡਸ਼ਿਪ ਹੈ ਜਾਂ ਉਹਨਾਂ ਦੇ ਥੱਲੇ ਲੱਗਣ ਵਾਲਾ ਕੰਮ ਹੈ? ਭਾਰਤ ਕਦੇ ਵੀ ਕਿਸੇ ਤੇ ਐਸੇ ਤਰ੍ਹਾਂ ਨਾਲ ਐ ਧੌਂਸ ਨਹੀਂ ਝੱਲੀ ਤੇ ਮੋਦੀ ਜੀ ਇਹ ਧੌਂਸ ਝਲਵਾ ਰਹੇ ਹੈ, ਚਾਹੇ ਉਹ ਸਾਡੇ ਗੈਰ ਕਾਨੂੰਨੀ ਭਾਰਤੀਆਂ ਨੂੰ ਇੱਥੇ ਲਿਆਉਣ ਦਾ ਮੁੱਦਾ ਹੋਵੇ ਤੇ ਚਾਹੇ ਆ ਗਜ਼ਾ ਤੇ ਜਿਹੜਾ ਕਬਜ਼ਾ ਕਰਨ ਦਾ ਮੁੱਦਾ ਹੋਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਕੱਲ੍ਹ ਕਰਨਾਟਕਾ ਦੇ ਵਿੱਚ ਛੇ ਗੈਰ ਭਾਜਪਾ ਸਰਕਾਰਾਂ ਦੇ ਜਿਹੜੇ ਵਿੱਦਿਆ ਮੰਤਰੀ ਹੈ, ਉਹਨਾਂ ਦੀ ਇੱਕ ਕਾਨਫਰੰਸ ਹੋਈ। ਉਹਨਾਂ ਨੇ ਬੈਠੇ ਤੇ ਉਹਨਾਂ ਨੇ 15 ਨੁਕਤਿਆਂ ਦਾ ਇੱਕ ਚਾਰਟਰ ਪੇਸ਼ ਕੀਤਾ ਹੈਗਾ ਸਾਂਝੇ ਤੌਰ ਤੇ। ਉਸ ਦੇ ਵਿੱਚ ਕਰਨਾਟਕਾ, ਕੇਰਲਾ, ਤਾਮਿਲਨਾਡੂ, ਤੇਲੰਗਾਨਾ, ਹਿਮਾਚਲ ਪ੍ਰਦੇਸ਼ ਤੇ ਛੱਤੀਸਗੜ੍ਹ, ਸੌਰੀ, ਆਪਣਾ ਝਾਰਖੰਡ, ਇੱਥੋਂ ਦੇ ਮੰਤਰੀ ਸ਼ਾਮਲ ਹੋਏ। ਜੰਮੂ ਕਸ਼ਮੀਰ ਵਾਲੇ ਰੁਝੇਵਿਆਂ ਕਰਕੇ ਨਹੀਂ ਜਾ ਸਕੇ। ਤੇ ਇਹਨਾਂ ਨੇ ਜਿਹੜੇ UGC ਦੇ ਰੈਗੂਲੇਸ਼ਨ, ਜਿਨ੍ਹਾਂ ਰਾਹੀਂ ਸੂਬਿਆਂ ਦੇ ਗਵਰਨਰਾਂ ਨੂੰ ਵਾਈਸ ਚਾਂਸਲਰ ਲਾਉਣ ਦੇ ਅਧਿਕਾਰ ਦਿੱਤੇ ਗਏ ਹੈ ਸਿੱਧੇ ਢੰਗ ਨਾਲ, ਉਸ ਰੈਗੂਲੇਸ਼ਨਸ ਨੂੰ ਉਹਨਾਂ ਨੇ ਰੱਦ ਕੀਤਾ ਹੈ। ਤੇ ਉਹਨਾਂ ਨੇ ਜਿਹੜਾ 2020 ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਸ ਨੀਤੀ ਦੇ ਰਾਹੀਂ ਜਿਹੜਾ ਉਹਦੇ ਆਧਾਰ ਦੇ ਉੱਤੇ ਜਿਹੜੇ ਅੱਡ ਅੱਡ ਸੰਸਥਾਵਾਂ ਦੀ ਜਿਹੜੀ ਦਰਜਾਬੰਦੀ ਕਰਨੀ ਹੈ, ਉਹਦਾ ਵੀ ਉਹਨਾਂ ਨੇ ਉਹਨੂੰ ਰਿਜੈਕਟ ਕੀਤਾ ਹੈ। ਇਸ ਤਰ੍ਹਾਂ 15 ਪੁਆਇੰਟਾਂ ਦੇ ਉੱਤੇ ਉਹਨਾਂ ਦੀ ਸਹਿਮਤੀ ਬਣੀ ਹੈ। ਤੇ ਮੈਂ ਜਿੱਦਾਂ ਉਸ ਲਿਸਟ ਨੂੰ, ਜਿਹੜੇ ਅਮਰੀਕਾ ਦੇ ਵਿਰੁੱਧ ਬੋਲੇ ਕਿ ਨਹੀਂ ਬੋਲੇ, ਲਿਸਟ ਨੂੰ ਧਿਆਨ ਨਾਲ ਦੇਖਦਾ ਰਿਹਾ, ਤੇ ਮੈਂ ਇੱਥੇ ਵੀ ਧਿਆਨ ਨਾਲ ਦੇਖਦਾ ਰਿਹਾ ਕਿ ਪੰਜਾਬ ਦਾ ਮੰਤਰੀ ਕਿਉਂ ਨਹੀਂ ਗਿਆ, ਹਰਜੋਤ ਸਿੰਘ ਬੈਂਸ।
ਉਹਨੂੰ ਕੀ ਮੌਤ ਪਈ ਸੀ ਇਸ ਗੱਲ ਦੇ ਉੱਤੇ? ਉਹਨਾਂ ਨੂੰ ਇਹ ਜਾਣਾ ਚਾਹੀਦਾ ਹੈ। ਕੀ ਮੋਦੀ ਦੇ ਨਾਲ ਅਟੀ ਸਟੀ ਤਾਂ ਨਹੀਂ ਲੱਗ ਗਈ ਪੰਜਾਬ ਦੀ? ਇਹ ਜਿਹੜਾ ਮੁੱਦਾ ਹੈ, ਇਹ ਸੂਬਿਆਂ ਦੇ ਅਧਿਕਾਰਾਂ ਦਾ ਮੁੱਦਾ ਹੈ। ਤੇ ਦੂਜਾ, ਉਹਨਾਂ ਨੇ ਜਿਹੜਾ ਮਤਾ ਪਾਸ ਕੀਤਾ ਹੈ, ਉਸ ਮਤੇ ਦੇ ਵਿੱਚ ਕਿਹਾ ਹੈ ਕਿ ਵੀ ਇਸ ਦੇ ਰਾਹੀਂ ਬੀਜੇਪੀ ਆਪਣਾ ਵਿਚਾਰਧਾਰਕ ਆਧਾਰ ਹੋਰ ਸੂਬਿਆਂ ਦੀਆਂ ਯੂਨੀਵਰਸਿਟੀਆਂ ਦੇ ਰਾਹੀਂ ਹੇਠਾਂ ਵਧਾਉਣਾ ਚਾਹੁੰਦੀ ਹੈ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਕੀ ਪੰਜਾਬ ਸਰਕਾਰ ਨਹੀਂ ਕਰਦੀ? ਕੀ ਉਹਨੂੰ ਸੱਦਾ ਨਹੀਂ ਸੀ? ਜੇ ਨਹੀਂ ਸੀ ਸੱਦਾ ਤਾਂ ਆਪ ਇੱਥੇ ਸੱਦ ਲਓ, ਤੁਸੀਂ ਹੋਸਟ ਕਰੋ ਗੈਰ ਭਾਜਪਾ ਸਰਕਾਰਾਂ ਦੇ ਮੁੱਖ ਮੰਤਰੀਆਂ ਤੇ ਮੰਤਰੀਆਂ ਦਾ, ਇਸ ਵੱਡੇ ਮੁੱਦੇ ਦੇ ਉੱਤੇ ਗੱਲ ਕਰੋ ਵੀ ਸੂਬਿਆਂ ਦੇ ਅਧਿਕਾਰ ਖੁੱਸ ਰਹੇ ਹੈ। ਸੋ ਇਹ ਸਾਡੇ ਪੰਜਾਬੀਆਂ ਲਈ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਹੈ ਨਹੀਂ ਸੀ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਅਸੀਂ ਕਿ ਪਿੱਛੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਦੱਸਿਆ ਗਿਆ ਵੀ ਜਿਹੜੀ ਏਮਜ਼ ਦਿੱਲੀ ਹੈ, ਸਭ ਤੋਂ ਵੱਡਾ ਹਸਪਤਾਲ ਦੁਨੀਆ ਦਾ ਜੇ ਗਿਣਨਾ ਹੋਵੇ ਭਾਰਤ ਦੇ ਵਿੱਚ, ਤਾਂ ਸਭ ਤੋਂ ਵੱਡਾ ਹਸਪਤਾਲ ਜਿਹੜਾ ਹੈ ਉਹ ਏਮਜ਼ ਦਿੱਲੀ ਆਪਾਂ ਮੰਨਦੇ ਹਾਂ। ਉਸ ਏਮਜ਼ ਦਿੱਲੀ ਦੇ ਵਿੱਚ ਜਿੰਨੀ ਟੋਟਲ ਫੈਕਲਟੀ ਹੈ, ਜਿੰਨੇ ਉੱਥੇ ਬੰਦੇ ਚਾਹੀਦੇ ਹੈ ਡਾਕਟਰ ਵਗੈਰਾ ਸਾਰੇ, ਉਹਦਾ 34% ਪੋਸਟਾਂ ਖਾਲੀ ਪਈਆਂ ਨੇ ਏਮਜ਼ ਦਿੱਲੀ 'ਚ। ਤੇ ਜਿਹੜੀ ਏਮਜ਼ ਭੋਪਾਲ ਹੈ, ਉਹਦੇ ਵਿੱਚ 24% ਪੋਸਟਾਂ ਖਾਲੀ ਪਈਆਂ ਨੇ। ਭੁਵਨੇਸ਼ਵਰ ਦੇ ਵਿੱਚ 25% ਪੋਸਟਾਂ ਖਾਲੀ ਪਈਆਂ ਨੇ। ਜੋਧਪੁਰ ਦੇ ਵਿੱਚ 28% ਪੋਸਟਾਂ ਖਾਲੀ ਪਈਆਂ ਨੇ। ਰਾਏਪੁਰ ਦੇ ਵਿੱਚ 38% ਪੋਸਟਾਂ ਖਾਲੀ ਪਈਆਂ ਨੇ। ਪਟਨੇ ਦੇ ਵਿੱਚ 27% ਪੋਸਟਾਂ ਖਾਲੀ ਪਈਆਂ ਨੇ। ਰਿਸ਼ੀਕੇਸ਼ ਦੇ ਵਿੱਚ 39% ਪੋਸਟਾਂ ਖਾਲੀ ਪਈਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਏਮਜ਼ ਬਣਾਈਆਂ ਨੇ, ਉਹਨਾਂ ਦੇ ਵਿੱਚ ਵੀ, ਜਿਹੜੀਆਂ ਪਾਰਸ਼ਲੀ ਬਣੀਆਂ ਹੋਈਆਂ ਨੇ, ਉਹਦੇ ਵਿੱਚ ਵੀ 41% ਹੈ ਜਿਹੜੀਆਂ ਉਹ ਮੈਂਗਲੌਰ ਦੀ ਜਿਹੜੀ ਏਮਜ਼ ਹੈ ਉਹਦੇ 'ਚ ਖਾਲੀ ਹੈ, 23% ਨਾਗਪੁਰ 'ਚ ਖਾਲੀ ਹੈ, 39% ਕਲਿਆਣੀ 'ਚ ਖਾਲੀ ਹੈ। ਸੋ ਗੱਲਾਂ ਚਾਹੇ ਜਿੱਡੀਆਂ ਮਰਜ਼ੀ ਮਾਰੀ ਜਾਣ, ਪ੍ਰਧਾਨ ਮੰਤਰੀ ਨੂੰ ਬੜੀਆਂ ਤੁਕਬੰਦੀਆਂ ਕਰਨੀਆਂ ਆਉਂਦੀਆਂ ਨੇ, ਕੀ ਇਹ ਡਾਕਟਰਾਂ ਦੀਆਂ ਪੋਸਟਾਂ ਤੋਂ ਬਿਨਾਂ ਇਲਾਜ ਦਿੱਤਾ ਜਾ ਸਕਦਾ ਹੈ, ਪੋਸਟਾਂ ਨੂੰ ਭਰਨ ਤੋਂ ਬਿਨਾਂ? ਸੋ ਅਸੀਂ ਸਮਝਦੇ ਹਾਂ ਕਿ ਹੈਲਥ ਤੇ ਐਜੂਕੇਸ਼ਨ ਸਟੇਟ ਦਾ ਪੂਰੀ ਜ਼ਿੰਮੇਵਾਰੀ ਹੈ ਤੇ ਉਹ ਕੇਂਦਰ ਸਰਕਾਰ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਤੋਂ ਭੱਜ ਰਹੀ ਹੈ। ਦੇਸ਼ ਦੇ ਲੋਕਾਂ ਨੂੰ ਇਸ ਗੱਲ ਦਾ ਵੀ ਧਿਆਨ ਰੱਖਣ ਦੀ ਲੋੜ ਹੈ। ਉਹ ਸਿਰਫ ਹਿੰਦੂ ਮੁਸਲਮਾਨ ਕਰਕੇ ਵੋਟਾਂ ਲੈਂਦੇ ਹੈ, ਇਹਨਾਂ ਮੁੱਦਿਆਂ ਦੇ ਉੱਤੇ ਸਾਡਾ ਧਿਆਨ ਆਉਣ ਨਹੀਂ ਦਿੰਦੇ। ਆਓ ਇੱਧਰ ਵੀ ਧਿਆਨ ਕਰੀਏ ਤੇ ਸਰਕਾਰਾਂ ਦੀ ਜਵਾਬਦੇਹੀ ਜਿਹੜੀ ਹੈ ਯਕੀਨੀ ਬਣਾਈਏ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।